ਇੱਕ ਨਵੀਂ ਆਰਐਸਐਸ ਦੀ ਕਮੇਟੀ ਸਾਡੀ ਕਮੇਟੀ ਦੇ ਉੱਤੇ ਥੋਪਤੀ। ਪਰ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਆ ਕੇ ਬੀਜੇਪੀ ਸਰਕਾਰ ਨੇ, ਖਾਸ ਕਰਕੇ ਖੱਟਰ ਸਰਕਾਰ ਨੇ ਸਾਡੇ ਉੱਤੇ ਇੱਕ ਬਹੁਤ ਵੱਡਾ ਬੋਝ ਲਿਆ ਕੇ ਸਿੱਟਿਆ। ਦੋ ਹਜ਼ਾਰ ਬਾਈ ਦਾ ਜਿਹੜਾ ਸੀਗਾ ਚੱਕ ਕੇ ਕਾਨੂੰਨ ਅਮੈਂਡਮੈਂਟ ਕਰਕੇ ਸਤੰਬਰ ਦੇ ਵਿੱਚ ਲੱਗਿਆ ਸੀ ਸਾਡੇ ਪਿੱਛੇ। ਸਤੰਬਰ ਵੀਹ ਸਤੰਬਰ ਨੂੰ ਸਾਡਾ ਫੈਸਲਾ ਆ ਜਾਂਦਾ ਸੁਪਰੀਮ ਕੋਰਟ। ਉਹਨਾਂ ਦੀ ਗੋਲਕਾਂ ਤੇ ਨਿਗਾਹ ਸੀ, ਉਹਨਾਂ ਦੀ ਗੁਰੂ ਘਰਾਂ ਦੇ ਜ਼ਮੀਨਾਂ ਤੇ ਖੱਟਰ ਸਾਹਿਬ ਦੀ ਨਿਗਾਹ ਸੀ। ਉਹਨਾਂ ਨੇ ਚੱਕ ਕੇ ਸਾਡੀ ਕਮੇਟੀ ਦੇ ਜਿੰਨੇ ਸੰਘਰਸ਼ੀਲ ਦੇ ਪੁਰਾਣੇ ਮੈਂਬਰ ਸੀ ਉਹਨਾਂ ਨੂੰ ਕੱਢਤੇ, ਔਰ ਜਿਹੜੀ ਕਮੇਟੀ ਦੇ ਵਿੱਚ ਉਹਨਾਂ ਨੇ ਆਪਣੇ ਨੁਮਾਇੰਦੇ ਜਾਂ ਜਿਹੜੇ ਉਹਨਾਂ ਦੇ ਤਲੇ ਚੱਟ ਰਹੇ ਜਾਂ ਉਹਨਾਂ ਦੀ ਮਿੰਨਤ ਵੇੜੀ ਕਰਕੇ ਬਣੇ, ਉਹ ਛੇ ਮੈਂਬਰ ਸਾਡੇ ਵਿੱਚ ਉਹਨਾਂ ਨੇ ਉਹ ਪਾ ਲਏ, ਛੇ ਮੈਂਬਰ ਅਕਾਲੀ ਦਲ ਦੇ ਪਾ ਲਏ, ਬਾਕੀ ਸਾਰੇ ਦੇ ਸਾਰੇ ਆਰਐਸਐਸ ਦੇ ਮੈਂਬਰ ਭਰਤੀ ਕਰਤੇ। ਉਹ ਮੈਂਬਰ ਭਰਤੀ ਕਰੇ, ਉਹਨਾਂ ਦਾ ਜਿਹੜਾ ਸਾਡੇ ਸਿੱਖ ਕੌਮ ਦੇ ਵਿੱਚ ਬਹੁਤ ਭਾਰੀ ਰੋਸ ਔਰ ਬਹੁਤ ਭਾਰੀ ਉਹਦਾ ਸਾਨੂੰ ਨੁਕਸਾਨ ਅੱਜ ਤੱਕ ਉਠਾਉਣਾ ਪੈ ਰਿਹਾ, ਜਿਹਦੇ ਵਾਸਤੇ ਅਸੀਂ ਅੱਜ ਵੀ ਸੰਘਰਸ਼ੀਲ।
ਹਰਿਆਣਾ ਸਿੱਖ ਗੁਰਦੁਆਰਾ ਸੰਘਰਸ਼ੀਲ ਕਮੇਟੀ ਦੇ ਵੱਲੋਂ ਅੱਜ ਇੱਕ ਐਲਾਨ ਕੀਤਾ ਜਾਂਦਾ ਆਉਂਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ। ਉਹਨਾਂ ਦੇ ਵੱਲੋਂ ਕੀ ਇਹ ਐਲਾਨ ਕੀਤਾ ਗਿਆ ਔਰ ਕਿਉਂ ਕੀਤਾ ਗਿਆ, ਉਹਨਾਂ ਤੋਂ ਹੀ ਜਾਣਦੇ ਹਾਂ। ਮੇਰੇ ਨਾਲ ਜਸਵੀਰ ਸਿੰਘ ਭੱਟੀ ਜੀ ਇਹਦੇ ਇਸ ਮੁਲਾਕਾਤ ਦੇ ਵਿੱਚ ਮੌਜੂਦ ਰਹਿਣਗੇ। ਆ ਭੱਟੀ ਸਾਹਿਬ, ਤੁਸੀਂ ਅੱਜ ਇੱਕ ਐਲਾਨ ਕੀਤਾ ਹੈ, ਸਭ ਤੋਂ ਪਹਿਲਾਂ ਤਾਂ ਤੁਹਾਡੀ ਕਮੇਟੀ ਕਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਥੋਂ ਸ਼ੁਰੂ ਕਰਦੇ ਹਾਂ ਜੀ।
ਸਭ ਤੋਂ ਪਹਿਲਾਂ ਤਾਂ nirpakh post ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਟਾਈਮ ਕੱਢ ਕੇ ਸਾਡੇ ਕੋਲੇ ਪਹੁੰਚੇ ਹੋ। ਇਹ ਕਮੇਟੀ ਦਾ ਬੜਾ ਲੰਮਾ ਸੰਘਰਸ਼ ਸੀ, ਦੋ ਹਜ਼ਾਰ ਤੋਂ ਚੱਲਿਆ ਸੀ, ਪਰ ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਕਮੇਟੀ ਸਾਡੀ ਹੋਂਦ ਦੇ ਵਿੱਚ ਆਈ ਸਾਡੇ ਸੰਘਰਸ਼ ਨੂੰ ਵੇਖਦਿਆਂ, ਔਰ ਉਹ ਇੱਕ ਉਸ ਦਿਨ ਤੋਂ ਵੀ ਫਿਰ ਵੀ ਅਜੇ ਤੱਕ ਵੀ ਅਸੀਂ ਇਹਦਾ ਸੰਘਰਸ਼ ਕਰ ਰਹੇ ਹਾਂ, ਕਿਉਂਕਿ ਇਹਦੇ ਵਿੱਚ ਜੋ ਵੀ ਕਮੇਟੀ ਦੇ ਵਿੱਚ ਦੀ ਚੋਣ ਹੋਈ ਉਸ 'ਤੇ ਸਟੇ ਹੋ ਗਿਆ ਦੋ ਹਜ਼ਾਰ ਚੌਦਾਂ ਵਾਲੀ 'ਤੇ। ਔਰ ਉਸ ਤੋਂ ਬਾਅਦ ਜਦੋਂ ਬੀਜੇਪੀ ਸਰਕਾਰ ਆ ਗਈ, ਇਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਫਿਰ ਉਸ ਦਾ ਅਮੈਂਡਮੈਂਟ ਕਰਕੇ ਇਸ ਕਾਨੂੰਨ ਦੇ ਵਿੱਚ ਦੋ ਹਜ਼ਾਰ ਚੌਦਾਂ ਵਾਲੇ ਦੇ ਵਿੱਚ ਇੱਕ ਨਵੀਂ ਆਰਐਸਐਸ ਦੀ ਕਮੇਟੀ ਸਾਡੀ ਕਮੇਟੀ ਦੇ ਉੱਤੇ ਥੋਪਤੀ, ਜਿਨ੍ਹਾਂ ਨੂੰ ਗੁਰੂ ਘਰਾਂ ਦੀ ਸੇਵਾ ਸੰਭਾਲ ਦਾ ਤੇ ਇਹਨਾਂ ਵੱਲ ਧਿਆਨ ਜਾਂ ਪਤਾ ਵੀ ਨਹੀਂ ਸੀ, ਔਰ ਨਾ ਹੀ ਉਹਨਾਂ ਨੇ ਕਮੇਟੀ ਵਾਸਤੇ ਕੋਈ ਸੰਘਰਸ਼ ਕੀਤਾ ਸੀ।
ਔਰ ਹੁਣ ਤੁਸੀਂ ਐਲਾਨ ਕੀਤਾ ਕਿ ਆਉਂਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਤੁਹਾਡੀ ਕਮੇਟੀ ਦੇ ਵੱਲੋਂ ਔਰ ਇਹਦੇ ਵੱਲੋਂ ਕਾਂਗਰਸ ਦਾ ਸਮਰਥਨ ਕੀਤਾ ਜਾਏਗਾ।
ਸਾਡੇ ਜਿਹੜਾ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਸੰਘਰਸ਼ ਰਿਹਾ ਸੀ, ਉਹ ਉਸ ਟਾਈਮ ਦੇ ਉੱਤੇ ਚੌਧਰੀ ਭੁਪਿੰਦਰ ਸਿੰਘ ਹੁੱਡਾ ਦੀ ਸਰਕਾਰ ਸੀ ਔਰ ਕਾਂਗਰਸ ਦੀ ਸਰਕਾਰ ਸੀ ਉਸ ਟਾਈਮ ਦੇ ਉੱਤੇ। ਉਸ ਲੰਮੇ ਸੰਘਰਸ਼ ਦੇ ਵਿੱਚ ਅਸੀਂ ਉਹਨਾਂ ਤੋਂ ਇੱਕ ਚੋਣ ਮੈਨੀਫੈਸਟੋ ਦੇ ਵਿੱਚ ਦੋ ਹਜ਼ਾਰ ਨੌ ਦੇ ਵਿੱਚ ਪਵਾ ਲਿਆ ਸੀ ਬਈ ਆਉਣ ਵਾਲਾ ਜਿਹੜਾ ਸਾਡਾ ਸੰਘਰਸ਼ ਹੈ ਇਸ ਨੂੰ ਦੇਖਦਿਆਂ ਹੋਇਆਂ ਤੁਸੀਂ ਆਉਣ ਵਾਲੇ ਜਿਹੜੀ ਤੁਹਾਡੀ ਟਰਮ ਹੈ ਨਵੀਂ ਆਊਗੀ, ਉਹਦੇ ਵਿੱਚ ਹਰਿਆਣਾ ਕਮੇਟੀ ਦੀ ਜਿਹੜੀ ਸਥਾਪਨਾ ਤੁਹਾਨੂੰ ਕਰਨੀ ਪਊਗੀ। ਸਾਡਾ ਸੰਘਰਸ਼ ਬਹੁਤ ਲੰਬਾ ਹੋ ਗਿਆ, ਔਰ ਉਹਨਾਂ ਨੇ ਚੌਧਰੀ ਭੁਪਿੰਦਰ ਸਿੰਘ ਹੁੱਡਾ ਨੇ ਆਪਣੇ ਸਮੇਂ ਦੇ ਵਿੱਚ ਉਸ ਨੂੰ ਅਮਲ ਦੇ ਵਿੱਚ ਲਿਆਂਦਾ ਔਰ ਦੋ ਹਜ਼ਾਰ ਚੌਦਾਂ ਦੇ ਵਿੱਚ ਕਾਨੂੰਨ ਬਣਾ ਕੇ ਔਰ ਸਾਡਾ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਸਥਾਪਨਾ ਕਰਤੀ। ਪਰ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਆ ਕੇ ਬੀਜੇਪੀ ਸਰਕਾਰ ਨੇ, ਖਾਸ ਕਰਕੇ ਖੱਟਰ ਸਰਕਾਰ ਨੇ ਸਾਡੇ ਉੱਤੇ ਇੱਕ ਬਹੁਤ ਵੱਡਾ ਬੋਝ ਲਿਆ ਕੇ ਸਿੱਟਿਆ। ਦੋ ਹਜ਼ਾਰ ਬਾਈ ਦਾ ਜਿਹੜਾ ਸੀਗਾ ਚੱਕ ਕੇ ਕਾਨੂੰਨ ਅਮੈਂਡਮੈਂਟ ਕਰਕੇ ਸਤੰਬਰ ਦੇ ਵਿੱਚ ਤੋਂ ਲੱਗਿਆ ਸੀ ਸਾਡੇ ਪਿੱਛੇ। ਸਤੰਬਰ 'ਚ ਵੀਹ ਸਤੰਬਰ ਨੂੰ ਸਾਡਾ ਫੈਸਲਾ ਆ ਜਾਂਦਾ ਸੁਪਰੀਮ ਕੋਰਟ ਤੋਂ, ਸਟੇ ਟੁੱਟ ਜਾਂਦਾ, ਖਾਰਜ ਹੋ ਜਾਂਦੀ ਹੈ ਅਪੀਲ ਅਕਾਲੀ ਦਲ ਦੀ। ਔਰ ਕਮੇਟੀ ਬਣਨ ਤੋਂ ਬਾਅਦ ਉਹ ਲੋਕ ਸਾਡੀ ਕਮੇਟੀ ਦੇ ਕਾਬਜ਼ ਹੋਣ ਵਾਸਤੇ ਉਹਨਾਂ ਦੀ ਗੋਲਕਾਂ ਤੇ ਨਿਗਾਹ ਸੀ, ਉਹਨਾਂ ਦੀ ਗੁਰੂ ਘਰਾਂ ਦੇ ਜ਼ਮੀਨਾਂ ਤੇ ਖੱਟਰ ਸਾਹਿਬ ਦੀ ਨਿਗਾਹ ਸੀ। ਉਹਨਾਂ ਨੇ ਚੱਕ ਕੇ ਸਾਡੀ ਕਮੇਟੀ ਦੇ ਜਿੰਨੇ ਸੰਘਰਸ਼ੀਲ ਤੇ ਪੁਰਾਣੇ ਮੈਂਬਰ ਸੀ ਉਹਨਾਂ ਨੂੰ ਕੱਢਤੇ, ਔਰ ਜਿਹੜੀ ਕਮੇਟੀ ਦੇ ਵਿੱਚ ਉਹਨਾਂ ਨੇ ਆਪਣੇ ਨੁਮਾਇੰਦੇ ਜਾਂ ਜਿਹੜੇ ਉਹਨਾਂ ਦੇ ਤਲੀ ਚੱਟ ਰਹੇ ਜਾਂ ਉਹਨਾਂ ਦੀ ਮਿਹਨਤ ਵੇੜੀ ਕਰਕੇ ਬਣੇ, ਉਹ ਛੇ ਮੈਂਬਰ ਸਾਡੇ ਵਿੱਚ ਉਹਨਾਂ ਨੇ ਉਹ ਪਾ ਲਏ, ਛੇ ਮੈਂਬਰ ਅਕਾਲੀ ਦਲ ਦੇ ਪਾ ਲਏ, ਬਾਕੀ ਸਾਰੇ ਦੇ ਸਾਰੇ ਆਰ ਐਸ ਐਸ ਦੇ ਮੈਂਬਰ ਭਰਤੀ ਕਰਤੇ। ਉਹ ਮੈਂਬਰ ਭਰਤੀ ਕਰੇ, ਉਹਨਾਂ ਦਾ ਜਿਹੜਾ ਸਾਡੇ ਸਿੱਖ ਕੌਮ ਦੇ ਵਿੱਚ ਬਹੁਤ ਭਾਰੀ ਰੋਸ ਔਰ ਬਹੁਤ ਭਾਰੀ ਉਹਦਾ ਸਾਨੂੰ ਨੁਕਸਾਨ ਅੱਜ ਤੱਕ ਉਠਾਉਣਾ ਪੈ ਰਿਹਾ, ਜਿਹਦੇ ਵਾਸਤੇ ਅਸੀਂ ਅੱਜ ਵੀ ਸੰਘਰਸ਼ੀਲ ਹਾਂ।
ਤੁਹਾਨੂੰ ਲੱਗਦਾ ਹੈ ਕਿ ਜਿਹੜੀ ਹਰਿਆਣਾ ਦੇ ਵਿੱਚ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੈ, ਉਹਦੀ ਜਿਹੜੀ ਚੋਣ ਸਹੀ ਨਹੀਂ ਹੋਈ, ਜਿਹੜੀ ਹੁਣ ਮੌਜੂਦਾ ਕਮੇਟੀ ਹੈ?
ਜਿਹੜੀ ਮੌਜੂਦਾ ਕਮੇਟੀ ਹੈ ਇਹ ਚੋਣ ਨਾਲ ਹੋਈ ਨਹੀਂ। ਅਸੀਂ ਚੋਣ ਅੱਜ ਤੱਕ ਮੰਗ ਰਹੇ ਹਾਂ। ਇੱਕ ਜਨਤਕ ਜਿਹੜਾ ਸਾਡਾ ਜਨਰਲ ਇਲੈਕਸ਼ਨ ਹੋ ਕੇ ਜਿਹਦੀ ਸਾਡੀ ਮੰਗ ਸੀ, ਔਰ ਜਿਹਦੀ ਇਹ ਤੁਸੀਂ ਪਿਛਲੇ ਦਿਨਾਂ 'ਚ ਸੁਣੀ ਵੀ ਹੋਣੀ ਹੈ, ਫਰਵਰੀ ਦੇ ਵਿੱਚ, ਮਾਰਚ ਦੇ ਵਿੱਚ ਇਲੈਕਸ਼ਨ ਵੀ ਡਿਕਲੇਅਰ ਹੋ ਗਏ ਸੀ ਵੀ ਇਹਨਾਂ ਇਹਨਾਂ ਤਰੀਕਾਂ ਨੂੰ ਇਲੈਕਸ਼ਨ ਹੋਣਗੇ। ਇਸ ਤੋਂ ਬਾਅਦ ਫਿਰ ਖੱਟਰ ਸਰਕਾਰ ਨੇ ਜ਼ੋਰ ਪਾਇਆ, ਇਲੈਕਸ਼ਨ ਸਾਡੇ ਵਾਪਸ ਕਰਵਾ ਕੇ ਔਰ ਇਲੈਕਸ਼ਨ ਕਮਿਸ਼ਨ ਨੂੰ ਬੈਕਫੁੱਟ ਤੇ ਲੈ ਆਂਦਾ। ਜਿਹੜਾ ਇਲੈਕਸ਼ਨ ਕਮਿਸ਼ਨ ਖੜਾ ਸੀ ਸਾਡੇ ਨਾਲ ਵੀ ਹਰ ਹਾਲਤ ਮੈਂ ਚੋਣਾਂ ਕਰਵਾਵਾਂਗਾ। ਦੂਜੇ ਪਾਸੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਜਿਹੜਾ ਪ੍ਰਧਾਨ ਬਣਿਆ ਸੀ ਮੌਕੇ ਦਾ ਭੁਪਿੰਦਰ ਸਿੰਘ ਅਸੰਧ, ਜਿਹੜਾ ਅੱਜ ਵੀ ਹੈ, ਉਹਦੇ ਨੂੰ ਵੀ ਅਸੀਂ ਲਿਖਤੀ ਰੂਪ ਦੇ ਵਿੱਚ ਵੀ ਦਿੱਤਾ ਵੀ ਜਿਹੜੀ ਹਰਿਆਣੇ ਦੇ ਵਿੱਚ ਵੀਹ ਤੋਂ ਬਾਈ ਲੱਖ ਵੋਟਾਂ ਸਿੱਖਾਂ ਦੀਆਂ ਔਰ ਦੋ ਲੱਖ ਵੋਟ ਦੇ ਉੱਤੇ ਇਲੈਕਸ਼ਨ ਕਿਉਂ ਹੋ ਰਿਹਾ? ਤੂੰ ਘਰ ਘਰ ਜਾ, ਇੱਕ ਚਾਲੀ ਬੰਦ ਹਲਕੇ ਆ ਸਾਡੇ, ਚਾਲੀ ਵਾਰਡਾਂ ਦੇ ਵਿੱਚ ਚਾਲੀ ਬੰਦੇ ਰੱਖ ਕੇ ਵੱਧ ਤੋਂ ਵੱਧ ਵੋਟ ਬਣਾ। ਸਿੱਖ ਵੋਟ ਜਿੰਨੀ ਵੱਧ ਬਣੂਗੀ, ਘੱਟੋ ਘੱਟ ਵੀ ਦਸ ਪਰਸੈਂਟ ਵੋਟ ਦੇ ਨਾਲ ਤਾਂ ਅਸੀਂ ਇਲੈਕਸ਼ਨ ਨਾ ਕਰਾਈਏ, ਆ ਸੱਠ ਘੱਟੋ ਘੱਟ ਸੱਠ ਜਾਂ ਸੱਤਰ ਪਰਸੈਂਟ ਵੋਟ ਤਾਂ ਸਾਡੀ ਬਣ ਸਕਦੀ ਸੀ, ਪਰ ਉਹਨਾਂ ਨੇ ਨਹੀਂ ਬਣਾਈ। ਉਹਨਾਂ ਨੇ ਇਸ ਪਾਸੇ ਧਿਆਨ ਨਹੀਂ ਕੀਤਾ ਵੀ ਜਿੰਨੀ ਘੱਟ ਵੋਟ ਬਣੂਗੀ ਅਸੀਂ ਉਨੀ ਘੱਟ ਵੋਟ ਦੇ ਨਾਲ ਇਲੈਕਸ਼ਨ ਸਰਕਾਰ ਦੀ ਨੀਤੀ ਦੇ ਨਾਲ ਜਿੱਤਾਂਗੇ। ਅਸੀਂ ਉਹ ਜਿੱਤ ਕੇ ਫੇਰ ਫੇਰ ਬੀਜੇਪੀ ਨੂੰ ਔਰ ਆਰ ਐਸ ਐਸ ਨੂੰ ਇਸ ਤੇ ਕਾਬਜ਼ ਕਰਵਾ ਦਿਆਂਗੇ।
ਹੂੰ ਤਾਂ ਹੁਣ ਫਿਰ ਤੁਹਾਡਾ ਸੰਘਰਸ਼ ਕਿੱਥੇ ਖੜਾ ਹੈ ਇਸ ਸਮੇਂ ਦੇ ਵਿੱਚ?
ਦੇਖੋ, ਬੀਜੇਪੀ ਦੇ ਤਾਂ ਅਸੀਂ ਹਰ ਗੱਲ ਤੋਂ ਇਸੇ ਕਾਰਨ ਵਿਰੋਧ ਹੋਏ ਆ, ਸਾਨੂੰ ਕੁਛ ਦੁਸ਼ਮਣੀ ਨਹੀਂ, ਸਾਡੇ ਕੋਲ ਦੁਸ਼ਮਣੀ ਇਹ ਨਹੀਂ ਸੀ ਵੀ ਬੀਜੇਪੀ ਨਾਲ ਦੁਸ਼ਮਣੀ ਹੈ ਜਾਂ ਖੱਟਰ ਨਾਲ ਦੁਸ਼ਮਣੀ ਹੈ। ਉਹਨਾਂ ਨੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਉਸ ਕਬਜ਼ੇ ਨੂੰ ਤੁੜਾਉਣ ਵਾਸਤੇ ਇਲੈਕਸ਼ਨ ਦੀ ਦੀ ਝਾਕ ਦੇ ਵਿੱਚ ਹਾਂ, ਕਿਸ ਵੇਲੇ ਆਮ ਜਨਤਕ ਇਲੈਕਸ਼ਨ ਹੋ ਜਾਂਦਾ ਤੇ ਅਸੀਂ ਆਪਣੇ ਗੁਰੂ ਘਰਾਂ ਦੀ ਸੇਵਾ ਸੰਭਾਲ, ਜਿਸ ਨੀਤੀ ਦੇ ਨਾਲ ਅਸੀਂ ਵੀਹ ਸਾਲ ਲੜੇ ਸਾਂ, ਜਿਸ ਨੀਤੀ ਦੇ ਨਾਲ ਅਸੀਂ ਇਹ ਚੱਲੇ ਸਾਂ ਵੀ ਹਰਿਆਣੇ ਦੇ ਸਿੱਖਾਂ ਦੀ ਪੁੱਛ ਹੋਵੇ, ਹਰਿਆਣੇ ਦੇ ਸਿੱਖ ਆਪਣੇ ਗੁਰੂ ਘਰਾਂ ਦੀ ਸੇਵਾ ਸੰਭਾਲ ਆਪਣੇ ਤੌਰ ਤੇ ਕਰ ਸਕਣ, ਅਸੀਂ ਜਿੱਦੇ ਉਸ ਪੋਜੀਸ਼ਨ 'ਚ ਆ ਜਾਂਗੇ, ਜਿਹੜੀ ਸਰਕਾਰ ਲਿਆਊਗੀ ਜਿਹਤੋਂ ਸਾਨੂੰ ਉਮੀਦ ਆ, ਅਸੀਂ ਉਹਦੀ ਹਮਾਇਤ ਕਰ ਰਹੇ ਹਾਂ, ਜਿਹਦਾ ਹੀ ਕਾਰਨ ਅਸੀਂ ਹੁੱਡਾ ਸਾਹਿਬ ਦੀ ਹਮਾਇਤ ਕਰ ਰਹੇ ਹਾਂ। ਹੁੱਡਾ ਸਾਹਿਬ ਸਾਨੂੰ ਕਹੂਗਾ ਅਸੀਂ ਕਾਂਗਰਸ ਨੂੰ ਵੋਟ ਪਾ ਦਿਆਂਗੇ, ਹੁੱਡਾ ਸਾਹਿਬ ਕਹੂਗਾ ਅਸੀਂ ਨਹੀਂ ਪਾਉਂਦੇ ਤੁਸੀਂ ਸਿਸਟਮ।
ਤੁਹਾਨੂੰ ਲੱਗਦਾ ਕਿ ਤੁਹਾਡੇ ਇਸ ਫੈਸਲੇ ਦੇ ਨਾਲ ਹੋਰ ਸਿੱਖ ਕਮਿਊਨਿਟੀ ਹੈ ਜਿਹੜੀ ਹਰਿਆਣੇ ਦੇ ਵਿੱਚ, ਉਹ ਵੀ ਤੁਹਾਡੇ ਇਸ ਫੈਸਲੇ ਨੂੰ ਮੰਨੇਗੀ ਕਿ ਉਹ ਵੀ ਕਾਂਗਰਸ ਦਾ ਸਮਰਥਨ ਕਰਨਗੇ?
ਅਸੀਂ ਇਸ ਟਾਈਮ ਦੇ ਉੱਤੇ ਜਿਹੜੇ ਪੁਰਾਣੇ ਸੰਘਰਸ਼ੀਲ ਕਮੇਟੀ ਦੇ ਮੈਂਬਰ ਸਾਂ, ਅਠਾਰਾਂ ਤੋਂ ਵੀਹ ਮੈਂਬਰ ਅੱਜ ਵੀ ਇਕੱਠੇ ਆ।
ਜਿਹੜੇ ਪੁਰਾਣੇ ਸੀ। ਜਿਹੜੀ ਸਾਡੀ ਆਵਾਜ਼ ਆ ਉਹ ਹਰ ਸਿੱਖ ਤੱਕ ਗਈ ਹੈ। ਜਿਸ ਆਵਾਜ਼ ਨੂੰ ਸੁਣ ਕੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੋਂਦ ਦੇ ਵਿੱਚ ਆਈ ਸੀ, ਜਿਨ੍ਹਾਂ ਦੀ ਮੰਗ ਦੇ ਨਾਲ ਹੋਂਦ ਦੇ ਵਿੱਚ ਆਈ ਸੀ। ਅੱਜ ਉਸ ਨੂੰ ਖੱਟਰ ਸਰਕਾਰ ਜਾਂ ਆਉਣ ਵਾਲੀ ਸਰਕਾਰ ਕੀ ਕਰਦੀ ਹੈ, ਉਹ ਸਰਕਾਰਾਂ ਜਿਹੜੀਆਂ ਉਹਨਾਂ ਨੂੰ ਬੈਕਫੁੱਟ ਤੇ ਲਿਜਾਣੀਆਂ ਚਾਹੁੰਦੀਆਂ, ਅਸੀਂ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਕੇ ਅੱਗੇ ਲਿਆਉਣਾ ਚਾਹੁੰਦੇ ਹਾਂ ਤਾਂ ਕਿ ਸਾਡੇ ਗੁਰੂ ਘਰਾਂ ਦੀ ਸੇਵਾ ਸੰਭਾਲ ਢੰਗ ਦੇ ਨਾਲ ਹੋ ਸਕੇ। ਐਜੂਕੇਸ਼ਨ ਸਾਡੇ ਹਰਿਆਣੇ ਦੇ ਵਿੱਚ ਬਿਲਕੁਲ ਹੈ ਨਹੀਂ। ਦੋ ਸੌ ਕਰੋੜ ਦਾ ਬਜਟ ਹੈ ਜਿਹੜਾ ਇਹਨਾਂ ਨੇ ਸੌ ਕਰੋੜ ਤੇ ਕੁਛ ਲੱਖ ਦਾ ਕਰਿਆ, ਔਰ ਪਿਛਲੇ ਸਾਲ ਉਹ ਛਿਆਸੀ ਕਰੋੜ ਦਾ ਬਣਾਇਆ ਸੀ। ਪਿਛਲੇ ਸਾਲ ਵਾਲਾ ਵੀ ਨਹੀਂ ਵਰਤਿਆ, ਇਸ ਵਾਲਾ ਵੀ ਨਹੀਂ ਵਰਤਿਆ। ਇਸ ਟਾਈਮ ਤੇ ਗੁਰੂ ਘਰਾਂ ਦੀ ਸੇਵਾ ਸੰਭਾਲ ਤੁਸੀਂ ਦੇਖੀ ਹੋਣੀ ਹੈ ਵੀ ਕੀ ਹਾਲਾਤ ਹੈ। ਬੀੜੀਆਂ ਸਿਗਰਟਾਂ ਤੇ ਪੁਲਿਸ ਦੇ ਰਹਿਣ ਵਾਸਤੇ ਜਗ੍ਹਾ, ਕਿਸਾਨ ਅੰਦੋਲਨ ਵਾਸਤੇ ਉਹਨਾਂ ਨੂੰ, ਕਿਸਾਨਾਂ ਵਾਸਤੇ ਜਿਹੜੇ ਦੇਸ਼ ਵਾਸਤੇ ਜਾਂ ਆਪਣੀ ਕੌਮ ਵਾਸਤੇ ਲੜ ਰਹੇ ਉਹਨਾਂ ਵਾਸਤੇ ਲੰਗਰ ਨਹੀਂ ਸਾਡੇ ਗੁਰੂ ਘਰਾਂ ਦੇ ਵਿੱਚ, ਉਹ ਲੰਗਰਾਂ ਤੇ ਪਾਬੰਦੀ ਲਗਾਈ ਗਈ। ਗੁਰੂ ਘਰਾਂ ਦੇ ਜੇ ਤੁਸੀਂ ਦੇਖਿਆ ਹੋਣਾ ਗੁਰਵਿੰਦਰ ਧਮੀਜਾ ਨੂੰ ਕਿਉਂ ਕੱਢਿਆ ਗਿਆ, ਉਹ ਜਨਰਲ ਸੈਕਟਰੀ ਸੀ। ਗੁਰੂ ਗ੍ਰੰਥ ਸਾਹਿਬ ਕਿਸ ਢੰਗ ਨਾਲ ਲੈ ਕੇ ਜਾਣੇ ਹੈ, ਕਿਵੇਂ ਕੀ ਸੇਵਾ ਸੰਭਾਲ ਕਰਨੀ ਹੈ, ਨਹੀਂ ਆਈ ਤਾਂ ਉਹਦੀ ਮੈਂਬਰਸ਼ਿਪ ਖਾਰਜ ਕਰਨੀ ਪਈ ਉਹਨਾਂ ਨੂੰ। ਫਿਰ ਤੁਸੀਂ ਦੇਖਿਆ ਹੋਣਾ ਜਦੋਂ ਉਸ ਤੋਂ ਬਾਅਦ ਦਾਦੂਵਾਲ ਸਾਹਿਬ, ਗੁਰਵਿੰਦਰ ਧਮੀਜਾ ਇੱਕ ਮੀਟਿੰਗ ਦੇ ਵਿੱਚ ਉਹ ਐਡੀਆਂ ਗੰਦੀਆਂ ਗਾਲਾਂ ਜਿਹੜੀਆਂ ਅਸੀਂ ਬੋਲ ਨਹੀਂ ਸਕਦੇ ਉਹ ਕਰੀਆਂ ਉਹਨਾਂ ਨੇ ਕੱਢੀਆਂ। ਇਹ ਚੀਜ਼ਾਂ ਉਸ ਤੋਂ ਬਾਅਦ ਅੱਜ ਗੁਰੂ ਘਰਾਂ ਦੇ ਵਿੱਚ ਇੰਨੇ ਇਹਨਾਂ ਨੇ ਇੰਪਲਾਈਜ਼, ਇੰਨੇ ਮੁੰਡੇ ਰੱਖ ਲਏ, ਮੇ ਕੋਈ ਇਹਦਾ ਮੇਰਾ ਰੱਖ ਲਾ, ਕੋਈ ਇਹਦਾ ਰੱਖ ਲਾ, ਉਹਦਾ ਰੱਖ ਲਾ। ਉਹਨਾਂ ਦੀ ਐਜੂਕੇਸ਼ਨ ਵਾਸਤੇ ਉਹਨਾਂ ਦਾ ਡਰੈਸ ਕੋਡ ਕੋਈ ਹੈ? ਕੋਈ ਐਜੂਕੇਸ਼ਨ ਵਾਸਤੇ ਸ਼ਰਤ ਰੱਖੀ ਹੈ? ਜਿਹਨੇ ਜਿਹੜਾ ਰੱਖਤਾ ਉਹਨੂੰ ਇਹ ਨਹੀਂ ਪਤਾ ਗੁਰੂ ਘਰ ਦੀ ਸੇਵਾ ਸੰਭਾਲ ਕਿਵੇਂ ਕਰਨੀ ਹੈ। ਅੱਜ ਜੇ ਅਸੀਂ ਜ਼ਬਾਨ ਨਾਲ ਕਹੀਏ, ਕਹਿ ਨਹੀਂ ਸਕਦੇ ਗੁਰੂ ਘਰਾਂ ਦੇ ਵਿੱਚ ਸਫਾਈ ਦੇ ਐਡੇ ਮਾੜੇ ਪ੍ਰਬੰਧ ਹੈ, ਪਾਠ ਕਰਨ ਦੇ ਐਡੇ ਮਾੜੇ, ਕੀਰਤਨ ਕਰਨ ਦੇ ਐਡੇ ਮਾੜੇ ਪ੍ਰਬੰਧ ਹੈ, ਜਿਹੜੇ ਹਰਿਆਣੇ ਦੇ ਗੁਰੂ ਘਰਾਂ ਨੂੰ ਬੈਕਫੁੱਟ ਤੇ ਲੈ ਗਏ, ਕਿਉਂਕਿ ਇਹਨਾਂ ਨੂੰ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜਿਹੜੇ ਮੌਕੇ ਤੇ ਮੈਂਬਰ ਬੈਠੇ ਚਲਾਉਣ ਦਾ ਹਜੇ ਤੱਕ ਕੋਈ ਤਜਰਬਾ ਹੀ ਨਹੀਂ, ਔਰ ਜੇ ਦੋ ਚਾਰਾਂ ਨੂੰ ਹੈ ਤੇ ਉਹਨਾਂ ਨੂੰ ਦੂਸਰੇ ਨਹੀਂ ਚਲਾਉਣ ਦਿੰਦੇ, ਕਿਉਂ ਆਰ ਐਸ ਐਸ ਤੇ ਬੀਜੇਪੀ ਸਰਕਾਰ ਖੁਦ ਕਾਬਜ ਹੈ ਔਰ ਇੰਟਰਸਟਿਡ ਹੈ। ਜਿਹੜਾ ਤੁਸੀਂ ਸੁਣਿਆ ਹੋਣਾ, ਭੁਪਿੰਦਰ ਸਿੰਘ ਸੰਧ ਨੇ ਇੱਕ ਬਿਆਨ ਦਿੱਤਾ ਸੀ ਵੀ ਮੈਂ ਬੀਬੀ ਰਾਣਾ ਭਾਟੀ ਨੂੰ ਐਜੂਕੇਸ਼ਨ ਡਿਪਾਰਟਮੈਂਟ ਸੰਭਲਾਇਆ ਸਾਰੇ ਹਰਿਆਣੇ ਦਾ, ਕਿਉਂਕਿ ਉਹ ਮੇਰੇ ਪਿੰਡ ਦੀ ਹੈ, ਮੇਰੀ ਭੈਣ ਹੈ। ਇੱਥੇ ਭਾਈ ਭਤੀਜਾਵਾਦ ਚੱਲੂਗਾ, ਹਰਿਆਣਾ ਕਮੇਟੀ ਦੇ ਵਿੱਚ ਰਹਿਤ ਮਰਜ਼ਾਦਾ ਚੱਲੂਗੀ, ਸਿੱਖ ਰਹਿਤ ਮਰਜ਼ਾਦਾ ਨਾਲ ਨਹੀਂ, ਉਹ ਭੈਣ ਕਰਕੇ ਉਸ ਨੂੰ ਐਜੂਕੇਸ਼ਨ ਡਿਪਾਰਟਮੈਂਟ ਦਿੱਤਾ ਗਿਆ। ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਇਹ ਸਾਡੇ ਤੇ ਭਾਰੂ ਹੈ, ਇਹ ਨਹੀਂ ਹੋਣੀਆਂ ਚਾਹੀਦੀਆਂ। ਦੂਜੀ ਦੂਜੀ ਗੱਲ ਉਹਨੇ ਜਿਹੜੀ ਵੱਡੀ ਕਹੀ, ਉਹਦੀ ਤੁਸੀਂ ਸਾਰੀ ਵੀਡੀਓ ਸੁਣ ਲਿਓ। ਉਹਨੇ ਕਿਹਾ ਜੀ ਇਹ ਕਮੇਟੀ ਬਣਨ ਦੇ ਨਾਲ ਔਰ ਮੇਰੀ ਜਿਹੜੀ ਅੱਜ ਦੂਜੀ ਵਾਰ ਕਮੇਟੀ ਬਣਨ ਦੇ ਨਾਲ ਜਿਹੜੀ ਸਰਕਾਰ ਨੂੰ ਵੱਡਾ ਫਾਇਦਾ ਹੋਊਗਾ, ਔਰ ਪਿੱਛੋਂ ਉਸ ਨੂੰ ਗੋਲ ਕਰਕੇ ਫਿਰ ਉਹਨੇ ਸੰਭਾਲਿਆ ਵੀ ਨਹੀਂ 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 ਇਹਦੇ ਨਾਲ ਸਰਕਾਰ ਦਾ ਕੋਈ ਇਹ 'ਚ ਦਖਲ ਨਹੀਂ ਆਇਆ। ਨਹੀਂ ਦਖਲ ਦਿੱਤਾ ਸੀ ਤਾਂ ਚੌਧਰੀ ਭੁਪਿੰਦਰ ਸਿੰਘ ਹੁੱਡਾ ਨੇ ਅੱਠ ਸਾਲ ਤੱਕ ਕੋਈ ਦਖਲ ਨਹੀਂ ਦਿੱਤਾ ਸੀ। ਜਿੱਦਾਂ ਦੀ ਬੀਜੇਪੀ ਸਰਕਾਰ ਦੇ ਹੱਥ 'ਚ ਕਮੇਟੀ ਖੇਡਣ ਲੱਗੀ ਹੈ, ਬੀਜੇਪੀ ਸਰਕਾਰ ਸੁਪਰੀਮ ਕੋਰਟ ਤੋਂ ਸਾਡਾ ਅਸੀਂ ਕੇਸ ਜਿੱਤ ਕੇ ਆਏ ਹਾਂ, ਉਦੋਂ ਦੀ ਬੀਜੇਪੀ ਸਰਕਾਰ ਨੇ ਆਰਐਸਐਸ ਨੂੰ ਸਾਡੇ ਗੁਰੂ ਘਰਾਂ ਦੇ ਵਿੱਚ ਲਿਆ ਕੇ ਵਾੜਤਾ। ਜਿਵੇਂ ਦਿੱਲੀ ਤੇ ਕਬਜ਼ਾ ਕੀਤਾ, ਜਿਵੇਂ ਨੰਦੇੜ ਸਾਹਿਬ ਤੇ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਜਿਵੇਂ ਪਟਨਾ ਸਾਹਿਬ ਤੇ ਕਬਜ਼ਾ ਕਰਨ ਦੀਆਂ ਆਰਐਸਐਸ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਉਹ ਕੋਸ਼ਿਸ਼ਾਂ ਹੀ ਹਰਿਆਣੇ 'ਚ ਕਰਨਾ ਚਾਹੁੰਦੇ ਆ, ਜਿਹਦਾ ਕਰਕੇ ਅਸੀਂ ਬੀਜੇਪੀ ਦਾ ਖਾਸ ਕਰਕੇ ਵਿਰੋਧ ਕਰਦੇ ਹਾਂ ਔਰ ਜਿਹੜਾ ਬੀਜੇਪੀ ਨੂੰ ਹਰਾ ਸਕਦਾ ਅਸੀਂ ਉਸ ਪਾਸੇ ਖੜ੍ਹ ਕੇ ਵੋਟ ਪਾਉਣ ਲੋਕਾਂ ਨੂੰ ਅਪੀਲ ਕਰਦੇ ਹਾਂ।
ਜੀ ਜੀ। ਤਾਂ ਇਹ ਹਰਿਆਣਾ ਦੀ ਜਿਹੜੀ ਸਿੱਖ ਸੰਘਰਸ਼ੀਲ ਕਮੇਟੀ ਹੈ ਜਿਹੜੀ, ਔਰ ਇਹਨਾਂ ਦਾ ਆਪਣਾ ਇੱਕ ਸੰਘਰਸ਼ ਹੈ। ਇਹਨਾਂ ਦਾ ਕਹਿਣਾ ਕਿ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਵਕਤ ਹਰਿਆਣੇ ਦੇ ਵਿੱਚ ਜਿਹੜੀ ਕੰਮ ਕਰ ਰਹੀ ਹੈ, ਉਹਦੇ ਤੇ ਕਿਤੇ ਨਾ ਕਿਤੇ ਆਰਐਸਐਸ ਜਾਂ ਬੀਜੇਪੀ ਦਾ ਕਬਜ਼ਾ, ਇਸ ਕਰਕੇ ਅਸੀਂ ਜਿਹੜਾ ਉਹਦੀ ਕੰਮ ਕਰਨ ਦਾ ਤਰੀਕਾ ਵੀ ਸਹੀ ਨਹੀਂ ਹੈ, ਸਹੀ ਤਰੀਕੇ ਦੇ ਨਾਲ ਉਹ ਕਾਰਗੁਜ਼ਾਰੀ ਵੀ ਨਹੀਂ ਹੈ, ਇਸ ਕਰਕੇ ਅਸੀਂ ਜਿਹੜਾ ਕਾਂਗਰਸ ਦਾ ਸਮਰਥਨ ਕਰਦੇ ਹਾਂ ਵਾਇਆ ਭੁਪਿੰਦਰ ਸਿੰਘ ਹੁੱਡਾ। ਉਹਨਾਂ ਨੇ ਕਿਉਂਕਿ ਇਸ ਕਮੇਟੀ ਦੀ ਮਦਦ ਕੀਤੀ ਜਦੋਂ ਫਾਰਮੇਸ਼ਨ ਹੁੰਦੀ ਹੈ ਹਰਿਆਣੇ ਦੇ ਵਿੱਚ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ। ਤਾਂ ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ, ਧੰਨਵਾਦ।